ਵਿਆਹ ਦੀ ਅਨੌਖੀ ਰਸਮ ਜਾਣ ਉੱਡ ਜਾਣਗੇ ਤੁਹਾਡੇ ਹੋਸ਼। ਪਾੜ ਦਿੱਤੇ ਜਾਂਦੇ ਲਾੜੇ ਦੇ ਕੱਪੜੇ, ਫਿਰ ਲਗਾਇਆ ਜਾਂਦਾ ਤੇਲ। ਬਾਲੀਵੁੱਡ ਦਾ ਇਹ ਵੱਡਾ ਐਕਟਰ ਵੀ ਨਿਭਾ ਚੁੱਕਾ ਹੈ ਇਹ ਰਸਮ। ਵਿਆਹ ਜੋ ਕਿ ਇੱਕ ਪਵਿੱਤਰ ਬੰਧਨ ਹੈ ਅਤੇ ਵਿਆਹ ਦੇ ਬੰਧਨ ਦੇ ਵਿੱਚ ਬੰਧਨ ਤੋਂ ਬਾਅਦ ਲਾੜਾ ਅਤੇ ਲਾੜੀ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਦੇ ਨੇ। ਪਰ ਵਿਆਹ ਮੌਕੇ ਕੁਝ ਖਾਸ ਰਸਮਾਂ ਵੀ ਨਿਭਾਈਆਂ ਜਾਂਦੀਆਂ ਨੇ। ਹਰ ਕਦਮ ਦੇ ਉੱਪਰ ਅਤੇ ਹਰ ਸਮਾਜ ਦੇ ਉੱਪਰ ਇਹ ਵਿਆਹ ਦੀਆਂ ਰਸਮਾਂ ਬਦਲ ਜਾਂਦੀਆਂ ਨੇ। ਅੱਜ ਤੁਹਾਨੂੰ ਇੱਕ ਵਿਆਹ ਦੇ ਵਿੱਚ ਨਿਭਾਈ ਜਾਣ ਵਾਲੀ ਇੱਕ ਅਜਿਹੀ ਰਸਮ ਦੇ ਨਾਲ ਮੁਖਾਤਬ ਕਰਵਾਵਾਂਗੇ ਜੋ ਕਿ ਕਾਫੀ ਅਜੀਬ ਹੈ ਅਤੇ ਤੁਸੀਂ ਇਸ ਰਸਮ ਦੇ ਬਾਰੇ ਪਹਿਲਾਂ ਕਦੇ ਨਹੀਂ ਸੁਣਿਆ ਹੋਣਾ। ਵਿਆਹ ਜੋ ਕਿ ਦੋ ਵਿਅਕਤੀਆਂ ਦੇ ਜੀਵਨ ਦੀ ਇੱਕ ਨਵੀਂ ਸ਼ੁਰੂਆਤ ਮੰਨਿਆ ਜਾਂਦਾ ਹੈ ਅਤੇ ਭਾਰਤ ਦੇ ਵਿੱਚ ਵਿਆਹ ਨੂੰ ਲੈ ਕੇ ਕੁਝ ਖਾਸ ਅਤੇ ਅਹਿਮ ਰਸਮਾਂ ਵੀ ਹੁੰਦੀਆਂ ਨੇ। ਹਾਲਾਂਕਿ ਦੁਨੀਆ ਭਰ ਦੇ ਵਿੱਚ ਇੱਕ ਕਿਸਮ ਦੇ ਵਿਆਹ ਦੀਆਂ ਰਸਮਾਂ ਨਹੀਂ ਹੁੰਦੀਆਂ। ਹਰ ਜਗ੍ਹਾ ਤੇ ਵਿਆਹ ਦੀਆਂ ਵੱਖ-ਵੱਖ ਰਸਮਾਂ ਨਿਭਾਈਆਂ ਜਾਂਦੀਆਂ ਨੇ। ਦੁਨੀਆ ਭਰ ਦੇ ਵਿੱਚ ਵਿਆਹ ਦੀਆਂ ਵੱਖ-ਵੱਖ ਰਸਮਾਂ ਨਿਭਾਈਆਂ ਜਾਂਦੀਆਂ ਨੇ ਜੋ ਕਿ ਕਾਫੀ ਮਜ਼ੇਦਾਰ ਵੀ ਹੁੰਦੀਆਂ ਨੇ। ਭਾਰਤ ਦੇ ਵਿੱਚ ਵੀ ਹਰ ਸਮਾਜ ਅਤੇ ਹਰ ਕਦਮ ਤੇ ਵਿਆਹ ਦੀਆਂ ਰਸਮਾਂ ਬਦਲਦੀਆਂ ਰਹਿੰਦੀਆਂ ਨੇ। ਅਜਿਹੇ ਦੇ ਵਿੱਚ ਕੀ ਤੁਸੀਂ ਅਜਿਹੇ ਵਿਆਹ ਬਾਰੇ ਸੁਣਿਆ ਜਿੱਥੇ ਕਿ ਲਾੜੇ ਦੇ ਸਿਰ ਤੇ ਤੇਲ ਲਗਾਇਆ ਜਾਂਦਾ ਹੈ ਅਤੇ ਉਸ ਦੇ ਕੱਪੜੇ ਪਾੜ ਦਿੱਤੇ ਜਾਂਦੇ ਨੇ? ਹੋ ਗਏ ਨਾ ਹੈਰਾਨ? ਇਹ ਪੂਰੀ ਰਸਮ ਬਾਰੇ ਤੁਹਾਨੂੰ ਵਿਸਥਾਰ ਦੇ ਵਿੱਚ ਦੱਸਾਂਗੇ ਕਿ ਕਿੱਥੇ ਨਿਭਾਈ ਜਾਂਦੀ ਹੈ ਇਹ ਅਜੀਬ ਰਸਮ। ਦਰਅਸਲ ਅਸੀਂ ਗੱਲ ਕਰ ਰਹੇ ਹਾਂ ਸਿੰਧੀ ਸਮਾਜ ਦੇ ਵਿੱਚ ਵਿਆਹ ਵੇਲੇ ਕੀਤੀ ਜਾਣ ਵਾਲੀ ਇਸ ਅਜੀਬ ਰਸਮ ਦੀ। ਸਿੰਧੀ ਭਾਈਚਾਰੇ ਦੇ ਵਿੱਚ ਲਾੜੇ ਦੇ ਘਰ ਸੰਤ ਪ੍ਰਥਾ ਨਾਂ ਦੀ ਇੱਕ ਮਜ਼ੇਦਾਰ ਰਸਮ ਨਿਭਾਈ ਜਾਂਦੀ ਹੈ, ਜਿਸ ਵਿੱਚ ਲਾੜੇ ਦੇ ਸਿਰ ਤੇ ਤੇਲ ਲਗਾ ਕੇ ਉਸਦੇ ਭਰਾਵਾਂ ਅਤੇ ਯਾਰ ਦੋਸਤਾਂ ਦੇ ਦੁਆਰਾ ਮਾਲਿਸ਼ ਕੀਤੀ ਜਾਂਦੀ ਹੈ ਅਤੇ ਫਿਰ ਲਾੜੇ ਦੇ ਸੱਜੇ ਪੈਰ ਦੀ ਜੁੱਤੀ ਪਵਾ ਕੇ ਉਸ ਨੂੰ ਜ਼ਮੀਨ ਤੇ ਰੱਖੇ ਹੋਏ ਮਿੱਟੀ ਦੇ ਘੜੇ ਨੂੰ ਤੋੜਨ ਦੇ ਲਈ ਕਿਹਾ ਜਾਂਦਾ ਹੈ। ਜਦੋਂ ਲਾੜਾ ਅਜਿਹਾ ਕਰ ਰਿਹਾ ਹੁੰਦਾ ਤਾਂ ਸਾਰੇ ਮਿਲ ਕੇ ਉਸ ਲਾੜੇ ਦੇ ਕੱਪੜੇ ਪਾੜ ਦਿੰਦੇ ਨੇ। ਦਰਅਸਲ ਇਹ ਹਾਸੇ ਨਾਲ ਜੁੜੀ ਹੋਈ ਇੱਕ ਰਸਮ ਹੈ ਅਤੇ ਇਸ ਦੇ ਵਿੱਚ ਲਾੜੇ ਦੇ ਆਲੇ ਦੁਆਲੇ ਦੇ ਲੋਕ ਇਕੱਠੇ ਹੋ ਕੇ ਮਸਤੀ ਕਰਦੇ ਹੋਏ ਨਜ਼ਰ ਆਉਂਦੇ ਨੇ। ਸੋ ਹੋ ਗਏ ਨਾ ਹੈਰਾਨ ਇਸ ਅਜੀਬ ਰਸਮ ਨੂੰ ਵੇਖ ਕੇ? ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਰਸਮ ਨੂੰ ਬਾਲੀਵੁੱਡ ਦੇ ਮਸ਼ਹੂਰ ਅਦਾਕਾਰ ਵੀ ਨਿਭਾ ਚੁੱਕੇ ਨੇ। ਜੀ ਹਾਂ, ਦੀਪਿਕਾ ਪਾਡੂਕੋਨ ਅਤੇ ਰਣਵੀਰ ਸਿੰਘ ਦੇ ਵੱਲੋਂ ਵੀ ਇਹ ਰਸਮ ਨਿਭਾਈ ਜਾ ਚੁੱਕੀ ਹੈ। ਦੀਪਿਕਾ ਪਾਡੂਕੋਨ ਅਤੇ ਰਣਵੀਰ ਸਿੰਘ ਨੇ ਵੀ ਸਿੰਧੀ ਅਤੇ ਕੋਂਕਣੀ ਰੀਤੀ ਰਿਵਾਜਾਂ ਦੇ ਨਾਲ ਵਿਆਹ ਕਰਵਾਇਆ ਸੀ। ਇਸ ਦੌਰਾਨ ਦੋਹਾਂ ਨੇ ਸਿੰਧੀ ਰੀਤੀ ਰਿਵਾਜਾਂ ਨੂੰ ਵੀ ਖੂਬ ਆਪਣੇ ਵਿਆਹ ਦੇ ਵਿੱਚ ਇੰਜੋਏ ਕੀਤਾ। ਦੀਪਿਕਾ ਕੋਂਕਣੀ ਬ੍ਰਾਹਮਣ ਪਰਿਵਾਰ ਨਾਲ ਸੰਬੰਧ ਰੱਖਦੀ ਹੈ, ਜਦਕਿ ਰਣਵੀਰ ਸਿੰਘ ਸਿੰਧੀ ਭਾਈਚਾਰੇ ਤੋਂ ਆਉਂਦੇ ਨੇ। ਅਜਿਹੇ ਦੇ ਵਿੱਚ ਦੋਹਾਂ ਪਰਿਵਾਰਾਂ ਨੇ ਫੈਸਲਾ ਕੀਤਾ ਹੈ ਕਿ ਵਿਆਹ ਦੀਆਂ ਰਸਮਾਂ ਸਿੰਧੀ ਅਤੇ ਕੋਂਕਣੀ ਦੋਹਾਂ ਤਰੀਕਿਆਂ ਦੇ ਨਾਲ ਨਿਭਾਈਆਂ ਜਾਣਗੀਆਂ। ਫਿਰ ਦੋਹਾਂ ਦੇ ਵਿਆਹ ਦੇ ਵਿੱਚ ਅਜਿਹਾ ਹੀ ਕੁਝ ਮਾਹੌਲ ਦੇਖਣ ਨੂੰ ਮਿਲਿਆ ਸੀ, ਜਿੱਥੇ ਕਿ ਇਹ ਪ੍ਰਥਾ ਨਿਭਾਉਂਦਿਆਂ ਹੋਇਆਂ ਖੂਬ ਮਸਤੀ ਵੀ ਕੀਤੀ ਗਈ। ਰਣਵੀਰ ਨੇ ਸਿੰਧੀ ਸਮਾਜ ਦੀ ਇਸ ਪ੍ਰਥਾ ਨੂੰ ਖੂਬ ਇੰਜੋਏ ਵੀ ਕੀਤਾ, ਜਿਸ ਦੇ ਵਿੱਚ ਰਣਵੀਰ ਦੇ ਕੱਪੜੇ ਪਾੜ ਦਿੱਤੇ ਗਏ ਸਨ ਅਤੇ ਉਹਨਾਂ ਨੂੰ ਵੀ ਤੇਲ ਲਗਾਇਆ ਗਿਆ ਸੀ।
ਇਹ ਰਸਮ ਸਿੰਧੀ ਸਮਾਜ ਦੇ ਵਿੱਚ ਹੋਣ ਵਾਲੇ ਜ਼ਿਆਦਾਤਰ ਵਿਆਹ ਦੇ ਵਿੱਚ ਆਮ ਦੇਖੀ ਜਾਂਦੀ ਹੈ। ਸੋ ਵਾਕਈ ਇਹ ਵੱਖਰੀ ਕਿਸਮ ਦੀ ਜਿਹੜੀ ਵਿਆਹ ਦੇ ਵਿੱਚ ਨਿਭਾਈ ਜਾਣ ਵਾਲੀ ਰਸਮ ਹੈ, ਇਸ ਨੂੰ ਜਾਣ ਕੇ ਤੁਹਾਨੂੰ ਕਿਵੇਂ ਲੱਗਿਆ, ਆਪਣੀ ਰਾਏ ਕਮੈਂਟਸ ਦੇ ਵਿੱਚ ਜ਼ਰੂਰ ਸਾਂਝੀ ਕਰਿਓ। ਵਧੇਰੇ ਅਪਡੇਟ ਲਈ ਜੁੜੇ ਰਹੋ Hamdard TV ਦੇ ਨਾਲ।